ਸਤਿ ਸ਼੍ਰੀ ਅਕਾਲ ਸਟੂਡੈਂਟਸ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੁਸੀਂ ਵੈਬਸਾਈਟ ਦੇਖ ਰਹੇ ਹੋ Department of School Education, Education Recruitment Board ਜਿਹੜਾ ਹੈ ਪੰਜਾਬ ਦਾ, ਜਿਸ ਦੇ ਵਿੱਚ ਅਧਿਆਪਕਾਂ ਦੀਆਂ ਭਰਤੀਆਂ ਨਿਕਲਦੀਆਂ ਨੇ। ਇਸ ਦੇ ਵਿੱਚ ਅਸੀਂ ਦੇਖਾਂਗੇ ਮਾਸਟਰ ਕੈਡਰ ਇਕਤਾਲੀ ਇਕਾਹਠ ਦੇ ਤਿੰਨ ਨੋਟਿਸ ਜਿਹੜੇ ਅਪਡੇਟ ਹੋਏ ਨੇ। ਸੋ ਉਹ ਤਿੰਨੋਂ ਅਪਡੇਸ਼ਨਸ ਕੀ ਨੇ, ਉਹ ਆਪਾਂ ਤਿੰਨੋਂ ਨੋਟਿਸ ਦੇਖਾਂਗੇ। ਜੇਕਰ ਮੈਂ ਮੋਟਾ-ਮੋਟਾ ਤੁਹਾਨੂੰ ਦੱਸਾਂ ਕਿ ਇਕਤਾਲੀ ਇਕਾਹਠ ਦੇ ਵਿੱਚ ਮੇਨ ਇਨਫੋਰਮੇਸ਼ਨਸ, ਮੇਨ ਤਿੰਨ ਨੋਟਿਸ ਜਿਹੜੇ ਉਹ ਕਿਹੜੇ ਆਏ ਨੇ। ਸੋ ਪਹਿਲਾ ਨੋਟਿਸ ਇਹ ਆਇਆ ਕਿ ਕਿੰਨਾ ਸਟੂਡੈਂਟਸ ਦੀ ਜਿਹੜੀ ਹੈ ਉਹ ਕੈਂਡੀਡੇਚਰ ਜਿਹੜੀ ਹੈ ਉਹ ਕੈਂਸਲ ਕਰ ਦਿੱਤੀ ਗਈ ਹੈ, ਯਾਨੀ ਕਿ ਉਹਨਾਂ ਦੀ ਪਾਤਰਤਾ ਜਿਹੜੀ ਉਹ ਰੱਦ ਕਰ ਦਿੱਤੀ ਗਈ ਹੈ। ਉਹਨਾਂ ਨੂੰ ਸਮੇਂ-ਸਮੇਂ ਸਿਰ ਤੇ ਕਾਉਂਸਲਿੰਗ ਲਈ ਬੁਲਾਇਆ ਗਿਆ, ਉਹ ਨਹੀਂ ਗਏ, ਜਾਂ ਆਫਰ ਲੈਟਰ ਲਈ ਬੁਲਾਇਆ, ਉਹ ਨਹੀਂ ਗਏ। ਸੋ ਉਹਨਾਂ ਸਾਰਿਆਂ ਦੀ ਜਿਨ੍ਹਾਂ ਦੀ ਪਾਤਰਤਾ ਜਿਹੜੀ ਉਹ ਰੱਦ ਕਰ ਦਿੱਤੀ ਗਈ ਹੈ। ਇੱਥੇ ਇੱਕ ਚੀਜ਼ ਇਹ ਵੀ ਸਮਝਣੀ ਕਿ ਪਾਤਰਤਾ ਰੱਦ ਦਾ ਮਤਲਬ ਇਹ ਨਹੀਂ ਹੈ ਕਿ ਉਹ ਕਦੇ ਨਹੀਂ ਪਹੁੰਚੇ। ਕਈ ਵਾਰ ਇਹ ਹੁੰਦਾ ਕਿ ਕੋਈ ਜਿਨ੍ਹਾਂ ਦਾ ਮੈਥ ਔਰ ਸਾਇੰਸ ਦੋਨੋਂ ਪਾਸੇ ਨੰਬਰ ਸੀ, ਉਹ ਮੈਥ ਵਿੱਚ ਚਲੇ ਗਏ ਔਰ ਸਾਇੰਸ ਲਈ ਉਹਨਾਂ ਨੇ ਈਵਨ ਉਹ ਫੋਰਮ ਵੀ ਨਹੀਂ ਭਰ ਕੇ ਦਿੱਤਾ ਕਿ ਅਸੀਂ ਆਫਰ ਲੈਟਰ ਨਹੀਂ ਲੈਣਾ। ਸੋ ਜਦੋਂ ਵਾਰ-ਵਾਰ ਬੁਲਾਉਂਦੇ ਨੇ, ਕਈ ਵਾਰ ਉਹ ਨਹੀਂ ਜਾਂਦੇ ਤੇ ਉਹਨਾਂ ਨੇ ਕੋਈ ਫੋਰਮ ਵੀ ਨਹੀਂ ਦਿੱਤਾ ਹੁੰਦਾ। ਸੋ ਇਸ ਕਰਕੇ ਵੀ ਕਈ ਵਾਰ ਪਾਤਰਤਾ ਰੱਦ ਹੋ ਜਾਂਦੀ। ਜ਼ਰੂਰੀ ਨਹੀਂ ਕਿ ਇਹ ਉਹ ਨੇ ਜਿਨ੍ਹਾਂ ਨੇ ਆਫਰ ਲੈਟਰ ਲੈਣ ਹੀ ਨਹੀਂ ਗਏ। ਹੋ ਸਕਦਾ ਇਹਨਾਂ ਨੂੰ ਕਿਸੇ ਹੋਰ ਸਬਜੈਕਟ 'ਚ ਜੋਬ ਮਿਲ ਗਈ ਤੇ ਇਹ ਦੂਸਰੇ ਪਾਸੇ ਨਾ ਤਾਂ ਕੋਈ ਫੋਰਮ ਭਰ ਕੇ ਦੇ ਕੇ ਆਏ ਨੇ ਨਾ ਕੁਛ, ਸੋ ਇਸ ਕਰਕੇ ਉਹਨਾਂ ਦੀ ਪਾਤਰਤਾ ਰੱਦ ਕਰ ਦਿੱਤੀ ਗਈ ਹੈ। ਕੁੱਲ ਮਿਲਾ ਕੇ ਕੰਮ ਇਹ ਹੈ ਕਿ ਉਸ ਸਬਜੈਕਟ ਦੇ ਵਿੱਚ ਉਹਨਾਂ ਦੀ ਪਾਤਰਤਾ ਰੱਦ ਹੈ। ਸੋ ਇੱਕ ਇਹ ਸੀਗੀ। ਦੂਸਰਾ ਇਹ ਸੀ ਕਿ ਕਈ ਬੱਚਿਆਂ ਦੀ ਸਿਲੈਕਸ਼ਨ ਜਦੋਂ ਹੋਈ ਸੀ ਲਾਸਟ ਕਿਸੇ ਲਿਸਟ ਦੇ ਵਿੱਚ, ਉਹਦੇ ਵਿੱਚ ਉਹਨਾਂ ਦੀ ਕੈਟਾਗਰੀ ਜਿਹੜੀ ਹੈ ਉਹ ਗਲਤ ਦਰਸਾਈ ਗਈ। ਇਸ ਕਰਕੇ ਉਹ ਉਹਨਾਂ ਦੀ ਕੈਟਾਗਰੀ ਸਹੀ ਜਿਹੜੀ ਦਰਸਾ ਕੇ ਉਹ ਲਿਖੀ ਜਾ ਰਹੀ ਹੈ, ਜਾਂ ਕਿਹੜੀ ਕੈਟਾਗਰੀ ਦੇ ਵਿੱਚ ਉਹਨਾਂ ਦੀ ਸਿਲੈਕਸ਼ਨ ਹੋਈ ਹੈ ਤੇ ਕਿਹੜੀ ਕੈਟਾਗਰੀ ਤੋਂ ਹੈਗੇ ਸੀ, ਸੋ ਉਹ ਉਸ ਦੀ ਜਿਹੜੀ ਦਰੁਸਤ ਕੀਤੀ ਗਈ ਹੈ। ਤੀਸਰਾ ਹੈ ਕਿ ਕਿੰਨਾਂ ਨੂੰ ਸਟੇਸ਼ਨ ਅਲੋਟਮੈਂਟ ਹੋਣੀ ਹੈ, ਉਹਨਾਂ ਦਾ ਇੱਕ ਨੋਟਿਸ ਨਿਕਲਿਆ ਹੋਇਆ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜਿਹੜੇ ਮਾਸਟਰ ਕੈਡਰ ਇਕਤਾਲੀ ਇਕਾਹਠ ਨਾਲ ਸੰਬੰਧ ਰੱਖਦੇ ਹੈ। ਤੇ ਆਓ ਆਪਾਂ ਇੱਕ ਇੱਕ ਕਰਕੇ ਨੋਟਿਸ ਜਿਹੜੇ ਉਹ ਦੇਖਦੇ ਹਾਂ ਕਿ ਨੋਟਿਸ ਦੇ ਵਿੱਚ ਜਿਹੜੀ ਹੈ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਹੈਗੀਆਂ ਨੇ। ਪਹਿਲਾ ਨੋਟਿਸ ਤੁਸੀਂ ਦੇਖੋਗੇ ਛੱਬੀ ਛੇ ਦੇ ਉੱਪਰ ਹੈ ਕਿ ਇਹਨਾਂ ਦਾ ਸਿਲੈਕਸ਼ਨ ਕੈਟਾਗਰੀ ਵਿੱਚ ਨਿਯੁਕਤੀ ਦੇ ਲਈ ਕਲੇਮ ਜਿਹੜਾ ਉਹ ਖਤਮ ਕੀਤਾ ਜਾਂਦਾ। ਸੋ ਇਹ ਜਿਹੜੀ ਲਿਸਟ ਕਾਫੀ ਲੰਬੀ ਹੈ। ਮੈਥ ਦੇ ਵਿੱਚ ਤੁਸੀਂ ਦੇਖੋਗੇ B C, E W S, E W S ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਜਨਰਲ ਦੇ ਵਿੱਚ ਜਿਹੜੀ ਉਹ ਲੈ ਲਈ ਹੋਏਗੀ, ਇਸ ਕਰਕੇ ਇਹਨਾਂ ਦੀ ਪਾਤਰਤਾ E W S 'ਚ ਰੱਦ ਕੀਤੀ ਜਾਂਦੀ ਹੈ। ਸੋ ਇਹ ਜ਼ਰੂਰੀ ਨਹੀਂ ਹੈ ਕਿ ਇਹ ਪਹੁੰਚੇ ਨਹੀਂ ਹੈ, ਇਹਨਾਂ ਨੇ ਕਿਸੇ ਹੋਰ ਕੈਟਾਗਰੀ ਦੇ ਵਿੱਚ ਆਪਦੀ ਜੋਬ ਜਿਹੜੀ ਉਹ ਲੈ ਲਈ ਹੈ। ਇਹ ਓਪਨ ਦੇ ਵਿੱਚ ਨੇ ਕੁਝ ਇੱਕ ਸੌ ਪੰਜ ਨੰਬਰ ਦੇ ਉੱਪਰ, ਔਰ ਕੁਝ ਫਿਜ਼ੀਕਲੀ ਹੈਂਡੀਕੈਪਟ ਨੇ ਜਿਹੜੇ ਹੋ ਸਕਦਾ ਉਹ ਸਾਇੰਸ 'ਚ ਚਲੇ ਗਏ ਹੋਣ, ਉਹਨਾਂ ਦਾ ਮੈਥ ਦੇ ਵਿੱਚ ਕਲੇਮ ਖਤਮ ਹੋ ਗਿਆ। ਸੋ ਦੇਖੋ ਮੈਥ ਦੇ ਹੀ ਕੁੱਲ ਮਿਲਾ ਕੇ ਤੁਸੀਂ ਦੇਖੋਗੇ, ਮੈਥ ਦੇ ਤੁਸੀਂ ਦੇਖੋ ਇੱਥੇ ਪੰਜਾਹ ਦੇ ਕਰੀਬ ਮੈਥ ਦੇ ਨੇ ਔਰ ਤੁਸੀਂ ਦੇਖੋਗੇ ਸਾਇੰਸ ਦੇ ਸਤਾਸੀ, ਯਾਨੀ ਕਿ ਸੈਂਤੀ ਬੱਚੇ ਜਿਹੜੇ ਨੇ ਉਹ ਸਾਇੰਸ ਦੇ ਨੇ ਤੇ ਬਾਕੀ ਮੈਥ ਦੇ ਨੇ। ਸੋ ਇਹ ਤੁਸੀਂ ਲਿਸਟ ਜਿਹੜੀ ਦੇਖੀ, ਇਹਨਾਂ ਦਾ ਕਲੇਮ ਜਿਹੜਾ ਹੈ ਉਹ ਰੱਦ ਕੀਤਾ ਗਿਆ ਸਤਾਸੀ ਬੱਚਿਆਂ ਦਾ। ਦੂਸਰਾ ਨੋਟਿਸ ਜਿਹੜਾ ਹੈ ਤੁਸੀਂ ਦੇਖੋਗੇ ਕਿ ਇਹਨਾਂ ਦੀ ਸਿਲੈਕਸ਼ਨ ਕੈਟਾਗਰੀ ਦੇ ਵਿੱਚ ਕੁਝ ਸੋਧ ਕੀਤੀ ਗਈ ਹੈ ਕਿ ਉਹ ਕਿਹੜੀ ਕੈਟਾਗਰੀ ਵਿੱਚ ਉਹਨਾਂ ਨੇ ਉਹਨਾਂ ਦੀ ਕੈਟਾਗਰੀ ਸੀਗੀ ਤੇ ਕਿਹੜੀ ਉਹਨਾਂ ਦੀ ਸਿਲੈਕਸ਼ਨ ਕੈਟਾਗਰੀ ਹੈ। ਜਿਵੇਂ ਕੋਈ ਜਨਰਲ ਦਾ ਬੱਚਾ ਹੈ ਅਠਾਸੀ ਨੰਬਰ ਦੇ ਉੱਪਰ ਤੇ ਉਹਦੀ ਓਲਡ ਸਿਲੈਕਸ਼ਨ ਕੈਟਾਗਰੀ ਪਹਿਲਾਂ ਓਪਨ ਸੀਗੀ, ਬਟ ਹੁਣ ਉਹਨੂੰ ਸੋਧ ਕੀਤੀ ਗਈ ਕਿ ਇਹਨੂੰ open against general ex serviceman ਦੇ ਅਗੇਂਸਟ ਜਿਹੜੀ ਪੋਸਟ ਤੇ ਉਸ ਨੂੰ ਪੋਸਟ ਮਿਲ ਰਹੀ ਹੈ।
ਸੋ ਇਹ ਉਹਨਾਂ ਦੀ ਸੋਧ ਕੀਤੀ ਗਈ ਹੈ। ਤੀਸਰਾ ਨੋਟਿਸ ਜਿਹੜਾ ਹੈ ਤੁਹਾਡੇ ਸਾਹਮਣੇ ਕਿ ਮੈਥ ਅਤੇ ਸਾਇੰਸ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਟੇਸ਼ਨ ਅਲੋਟ ਕਰਨੇ ਨੇ, ਨਿਯੁਕਤੀ ਪੱਤਰ ਮਿਲਣੇ ਨੇ ਜਾਂ ਇਹਨਾਂ ਨੂੰ ਸਟੇਸ਼ਨ ਅਲੋਟ ਕਰਨੇ ਨੇ, ਦੋਨੋਂ ਚੀਜ਼ਾਂ ਨੇ। ਸੋ ਜਨਰਲ ਦੇ ਵਿੱਚ ਇੱਕ ਸੌ ਚਾਰ, ਤੁਸੀਂ ਇਹ ਦੇਖੋ, ਜਿਹੜੇ ਬੱਚੇ ਕਹਿੰਦੇ ਨੇ ਕਿ ਮੈਰਿਟ ਕਿੱਥੋਂ ਤੱਕ ਆ ਸਕਦੀ ਹੈ, ਹੁਣ ਤੁਸੀਂ ਦੇਖ ਸਕਦੇ ਹੋ ਓਪਨ ਦੇ ਵਿੱਚ ਜਿਹੜੀ ਹੈ ਉਹ ਇੱਕ ਸੌ ਚਾਰ ਮੈਰਿਟ ਜਿਹੜੀ ਉਹ ਲਾਸਟ ਗਈ ਹੈ। ਸੋ ਪੱਚੀ ਮਾਰਚ ਉੱਨੀ ਸੌ ਨੜਿਨਵੇਂ ਦੇ ਵਿੱਚ ਡੇਟ ਆਫ ਬਰਥ ਦੇ ਇੱਕ ਸੌ ਚਾਰ ਨੰਬਰ ਤੱਕ ਜਿਹੜੀ ਉਹ ਜੁਆਇਨਿੰਗ ਆ ਚੁੱਕੀ ਹੈ ਔਰ ਇਸ ਤੋਂ ਬਾਅਦ ਤੁਸੀਂ ਦੇਖੋਗੇ ਇੱਕ ਸੌ ਤਿੰਨ ਨੰਬਰ ਵਾਲੇ ਹੋ ਸਕਦਾ ਉਹਨਾਂ ਦਾ ਨੰਬਰ ਆਉਣ ਵਾਲੇ ਸਮੇਂ ਦੇ ਵਿੱਚ ਆ ਸਕੇ। B C ਦੇ ਵਿੱਚ ਨੜਿਨਵੇਂ ਤੇ ਲਾਸਟ ਹੈ, ਤਾਂ ਅਠਾਨਵੇਂ ਵਾਲੇ ਬੱਚੇ ਕੁਝ ਹੋਪ ਰੱਖ ਸਕਦੇ, ਕਿਉਂਕਿ ਪੱਚੀ ਅਕਤੂਬਰ ਉੱਨੀ ਸੌ ਛਿਆਨਵੇਂ ਤੱਕ B C ਦੀ ਸਿਲੈਕਸ਼ਨ ਹੋਈ ਹੈ। ਸੋ ਉੱਨੀ ਸੌ ਛਿਆਨਵੇਂ ਬਰਥ ਦੇ ਜਾਂ ਉੱਨੀ ਸੌ ਸਤਾਨਵੇਂ, ਅਠਾਨਵੇਂ, ਨੜਿਨਵੇਂ ਬਰਥ ਦੇ ਉਹ ਉਮੀਦ ਰੱਖਣ ਜਿਹੜੇ B C category ਨਾਲ ਬਿਲੋਂਗ ਕਰਦੇ ਆ। Same as it is science ਦੇ ਵਿੱਚ ਤੁਸੀਂ ਦੇਖੋਗੇ ਕਿ ਅਠਾਸੀ ਨੰਬਰ ਤੱਕ ਓਪਨ ਦੇ ਜਿਹੜੇ ਨੇ, ਓਪਨ ਦੀ ਮੈਰਿਟ ਜਿਹੜੀ ਜਨਰਲ ਦੀ ਸੀ ਕਹਿ ਸਕਦੇ ਹੋ ਅਠਾਸੀ ਗਈ ਹੈ ਤੇ B C ਦੀ ਬਿਆਸੀ ਤੱਕ ਆ ਚੁੱਕੀ ਹੈ ਪੰਜ ਮਈ ਉੱਨੀ ਸੌ ਛਿਆਨਵੇਂ, ਯਾਨੀ ਕਿ ਛਿਆਨਵੇਂ, ਸਤਾਨਵੇਂ, ਅਠਾਨਵੇਂ, ਨੜਿਨਵੇਂ ਸੰਨ ਦੇ ਜਿਹੜੇ ਬੱਚੇ ਨੇ ਉਮੀਦ ਰੱਖਣ, ਉਹਨਾਂ ਦਾ ਵੀ ਨੰਬਰ ਜਿਹੜਾ ਉਹ ਆ ਸਕਦਾ ਹੈ। ਉਮੀਦ ਕਰਦੇ ਹਾਂ ਸਾਰੀ ਜਾਣਕਾਰੀ ਤੁਹਾਨੂੰ ਸਹੀ ਲੱਗੀ ਹੋਏਗੀ, ਚੰਗੀ ਲੱਗੀ ਹੋਏਗੀ। ਤੇ ਇਹ ਜਿਹੜੇ ਆਫਰ ਲੈਟਰ ਔਰ ਇਹਨਾਂ ਨੂੰ ਸਟੇਸ਼ਨ ਮਿਲਣੇ ਨੇ, ਉਹਨਾਂ ਨੂੰ ਅਠਾਈ ਛੇ ਯਾਨੀ ਕਿ ਕੱਲ੍ਹ ਬੁਲਾਇਆ ਜਾ ਰਿਹਾ ਸਵੇਰੇ ਦਸ ਵਜੇ ਔਰ ਇਹਨਾਂ ਨੇ ਆਪਣਾ ਇਹ ਫਾਰਮ ਭਰ ਕੇ ਲੈ ਕੇ ਜਾਣਾ ਹੈ। ਇਹ ਤੁਸੀਂ ਫਾਰਮ ਦੇਖ ਸਕਦੇ ਹੋ, ਫਾਰਮ ਭਰ ਕੇ ਲੈ ਕੇ ਜਾਣਾ ਹੈ ਔਰ ਇੱਕ ਸਵੈ ਘੋਸ਼ਣਾ ਪੱਤਰ ਹੈ। ਸੋ ਉਮੀਦ ਕਰਦੇ ਹਾਂ ਸਾਰੀ ਜਾਣਕਾਰੀ ਤੁਹਾਨੂੰ ਜਿਹੜੀ ਉਹ ਚੰਗੀ ਲੱਗੀ ਹੋਏਗੀ। ਜੇ ਕੁਝ ਵੀ ਤੁਹਾਨੂੰ ਇਸ ਦੇ ਬਾਰੇ ਜਿਹੜਾ ਨਹੀਂ ਪਤਾ ਲੱਗਿਆ, ਕੋਈ ਜਾਣਕਾਰੀ ਤੁਹਾਨੂੰ ਚਾਹੀਦੀ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਲਿਖੋ ਤਾਂ ਕਿ ਕੋਈ ਵੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਹੋਰ ਚਾਹੀਦੀ ਉਹ ਵੀ ਅਸੀਂ ਦੱਸ ਸਕੀਏ। ਕਮੈਂਟ ਸੈਕਸ਼ਨ ਦੇ ਵਿੱਚ ਦੱਸੋ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਮਿਲੇਗਾ, ਵੈਬਸਾਈਟ ਦਾ ਲਿੰਕ ਵੀ ਮਿਲੇਗਾ, ਨੋਟਿਸ ਵੀ ਜਿਹੜੇ ਉਹ ਤੁਸੀਂ ਇੱਥੋਂ ਕੱਢ ਸਕਦੇ ਹੋ। ਸੋ ਕੋਈ ਵੀ ਤੁਹਾਡਾ ਜਾਣਕਾਰ ਹੋਵੇ ਜਿਸ ਦਾ ਇਸ ਭਰਤੀ ਨਾਲ ਸੰਬੰਧ ਹੈ, ਜਿਸ ਦਾ ਇਸ ਮੈਰਿਟ ਦੇ ਨਾਲ ਸੰਬੰਧ ਹੈ, ਉਸ ਨਾਲ ਜ਼ਰੂਰ ਸਾਂਝੀ ਕਰੋ। ਹੋਰ ਵੀ ਇਦਾਂ ਦੀ ਵੀਡੀਓਜ਼ ਦੇਖਣ ਲਈ ਚੈਨਲ ਨਾਲ ਜਿਹੜੇ ਜ਼ਰੂਰ ਜੁੜੋ। ਧੰਨਵਾਦ, thank you very much.